ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਇੱਕ ਸੂਈ ਆ ਜਿਹਦੇ ਮਗਰ ਵੱਛੀ ਬੜੀ ਪਿਆਰੀ ਆ, ਤੇ ਇੱਕ ਜਿਹੜੀ ਆ ਸਾਹੀਵਾਲ ਚ ਆ ਜਿਹੜੀ ਇਹ ਗੱਭਣ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੇ, ਬੜੇ ਦਿਨ ਪਾਤੇ ਜੀ ਐਤਕੀ।
ਦਿਨ ਵੀਰ ਜੀ ਇਸ ਤਰ੍ਹਾਂ ਵੀਰ ਜੀ ਮਾਲ ਆਉਂਦਾ ਸੀ ਤੇ ਉਸ ਵੇਲੇ ਵਿਕ ਜਾਂਦਾ ਰਿਹਾ।
ਅੱਛਾ, ਠੀਕ ਹੈ,
ਅੱਜ ਵੀਰ ਜੀ ਢੱਕ ਕੇ ਰੱਖਿਆ, ਮੈਂ ਚੱਲ ਹਜ਼ਾਰ ਵੀਰ ਦੇ ਦਰਸ਼ਨ ਕਰਨੇ ਆ।
ਠੀਕ ਠੀਕ ਹੈ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾ ਵੀਰ ਜੀ ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਹੈ
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਜੀ। ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਇਹ ਸੂਈ ਹੈ ਵੈੜ।
ਤੇ ਸ਼ੁਰੂਆਤ ਸੂਈ ਤੋਂ ਹੀ ਕਰ ਲਈ ਹੈ ਨਾ? ਹਾਂ, ਦੇਖ ਸਕਦੇ ਮਗਰ ਵੱਛੀ ਬੜੀ ਪਿਆਰੀ ਹੈ ਇਹਦੇ, ਚੰਗੇ ਟੀਕੇ ਦੀ ਵੱਛੀ ਆ ਤੇ ਸਾਂਭੀ ਵੀ ਚੰਗੀ ਆ, ਦੁੱਧ ਦੁੱਧ ਚੰਗਾ ਛੱਡਿਆ ਵੱਛੀ ਨੇ।
ਚੰਗਾ ਵੀਰ ਜੀ ਦੁੱਧ ਤੇ ਪਿਆ ਹੈ ਵਸੀ ਨੇ
ਹਾਂ, ਦੇਖ ਸਕਦੇ ਜੇ ਕੋਈ ਵੱਛੀ ਵੀ ਸਾਂਭਣ ਵਾਲਾ ਲੈ ਜਾਏ, ਵੱਛੀ ਵੀ ਜਲਦੀ ਤਿਆਰ ਹੋ ਜਾਣੀ ਹੈ। ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਨੇ ਸੂਈ ਨੂੰ?
ਵੀਰ ਜੀ। ਅੱਜ ਇਹਦਾ ਪ੍ਰੋਪਰ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਆ।
ਹਾਂਜੀ
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਵੀਰ ਜੀ, ਹੁਣ ਜਿਹੜਾ ਪੂਰਾ ਮਿੰਤੀ ਵਾਲਾ ਹੋਊਗਾ ਹੁਣ ਸੋਲਾਂ ਕਿਲੋ ਹੋਏ, ਭਾਵੇਂ ਵਿਖਾਵਾ ਭਾਵੇਂ ਅਠਾਰਾਂ ਉੱਨੀ ਦਾ ਕਰੀ ਜਾਈਏ।
ਠੀਕ ਹੈ ਜੀ।
ਹਾਂਜੀ ਵੀਰ ਜੀ, ਸੋਲਾਂ ਕਿਲੋ ਪੂਰਾ ਤਿਆਰ ਹੋਊਗਾ ਵੀਰ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਵੀਰੋ ਬਾਹਰ ਚੱਲੂਗੀ ਆਰਾਮ ਨਾਲ।
ਅੱਛਾ, ਤੇ ਖੋਲੀ ਹਾਂ ਤੋਰ ਦਈਏ।
ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਮਗਰ ਵੱਛੀ ਪੂਰੀ ਪਲੀ ਆ ਜਿਹੜੀ। ਬਾਕੀ ਆਪ ਵੈੜ ਜਿਹੜੀ ਕਰੋਸ 'ਚ ਆ, ਗਾੜੀ ਮੌਸਮ ਵੀ ਗਰਮੀ ਦਾ ਆਉਂਦਿਆ। ਮੌਕੇ ਤੇ ਸੋਲਾਂ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ, ਤੇ ਵੀਹ ਦੇ ਲਾਗੇ ਜਿਹੜਾ ਕਹਿੰਦੇ ਕਿ ਕਰੀ ਜਾਊਗੀ।
ਹੈ ਵੀ ਵੀਰ ਜੀ ਠੰਡੀ ਧੀਰੀ ਹੈ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਇੱਕ ਵਾਰੀ ਫੇਰ ਲੈ ਆਵੇ ਜੀ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਹਵਾਨਾ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੀ। ਲੈ ਜਾਓ ਵੀਰ ਜੀ, ਬੰਦ। ਉਹ ਤਰ੍ਹਾਂ ਠੰਡੀ ਤੇਰੀ ਵੀਰ ਜੀ?
ਵੀਰ ਜੀ ਠੰਡੀ ਠੰਡੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਬੱਚੇ ਤੋਂ ਭਾਵੇਂ ਬਗੈਰ ਹੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਦਿਖਾ ਦਈਏ ਚਵਾ ਕੇ ਦੋ ਦੋ ਧਾਰਾਂ।
ਹਾਂਜੀ ਹਾਂਜੀ ਵੀਰ ਜੀ।
ਆ ਪਿਛਲੇ ਥਣਾਂ ਦਾ ਚਵਾ ਜੀ।
ਇਹਦੇ ਬੱਚਾ ਬੱਚਾ ਨਹੀਂ ਲੱਗਾ।
ਆ ਦੂਸਰੇ ਦੋ ਥਣਾਂ ਦਾ ਚਵਾ, ਅਗਲੇ ਪਿਛਲੇ ਥਣਾਂ ਦਾ ਚਵਾ ਜਿਹੜਾ ਤੁਹਾਨੂੰ ਦਿਖਾਇਆ ਵਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ।
ਠੰਡੀ ਠੰਡੀ ਧੀਰੀ ਵੀਰ ਜੀ, ਵੇਖੋ
ਠੀਕ ਹੈ ਜੀ।
ਪੋਲੀ।
ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀ ਵੀਰ ਜੀ ਵੇਖ ਲਓ, ਬਾਜ਼ਾਰ ਦੇ ਹਿਸਾਬ ਨਾਲ ਬਾਜ਼ਾਰ ਬੜਾ ਤੇਜ਼ ਜੇ।
ਜਾਇਜ਼ ਜਿਹਾ ਕਰ ਦਿਓ ਤੁਸੀਂ ਫਿਰ।
ਮੁੱਲ ਵੀਰ ਜੀ ਤਾਂ ਭਾਵੇਂ ਪੈਂਹਠ ਕਰੀ ਜਾਈਏ, ਮੁੱਲ ਕਰਾਉਣ ਨੂੰ ਕੋਈ ਪੈਂਹਠ ਕਰਾ ਲੇ, ਕੋਈ ਸੱਠ ਕਰਾ ਲੇ।
ਹਾਂਜੀ,
ਵੀਰ ਜੀ ਆਪਾਂ ਜਿਹੜੀ ਲਾਸਟ ਦੇ ਦੇਣੀ ਹੈ ਪਚਵੰਜਾ ਹਜ਼ਾਰ ਦੀ ਦੇਵਾਂਗੇ।
ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ। ਥੋੜਾ ਬੜਾ ਵੀਰ ਜੀ ਕੋਈ ਆਏਗਾ ਵੀਰ ਭਰਾ।
ਚਲੋ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਵੀਰ ਜੀ, ਕੋਈ ਫੋਨ ਲਾ ਲੇ।
ਠੀਕ ਹੈ ਜੀ।
ਹਾਂਜੀ।
ਹਾਂ, ਦੇਖ ਸਕਦੇ ਜੀ।
ਠੰਡੀ ਧੀਰੀ ਆ ਵੀਰ ਜੀ, ਜਿਸ ਤਰ੍ਹਾਂ ਕੋਈ ਸੂਈ ਸਵਾਈ ਆ, ਜਿਸ ਤਰ੍ਹਾਂ ਮਰਜ਼ੀ ਕੋਈ ਥਣ ਥੁਣ ਵੀ ਚੰਗਾ ਲੱਗਾ ਜੇ ਵੈੜ ਨੂੰ।
ਬਾਕੀ ਸੂਈ ਸਵਾਈ ਆ, ਚਵਾਈ ਆ ਦੀ ਹੋ ਜਾ। ਠੀਕ ਹੈ ਜੀ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਜਿਹੜਾ ਲੱਗਾ।
ਹਾਂਜੀ, ਬਹੁਤ ਵਧੀਆ ਜੀ। ਫਿਰ ਠੰਡੀ ਠੰਡੀ ਹੈ, ਜਿਸ ਤਰ੍ਹਾਂ ਮਰਜ਼ੀ ਕੋਈ ਵੰਗਾ ਪਾਉਣਾ ਪਾਓ, ਭਾਵੇਂ ਨਾ ਪਾਉਣਾ। ਦੁੱਧ ਦੀ ਵੀਰ ਜੀ ਮੇਰੇ ਗਰੰਟੀ ਹੋ ਗਈ ਵੀਹ ਵੀਹ ਕਿਲੋ ਦਾ ਆਰਾਮ ਨਾਲ ਬਾਹਰ ਹੀ ਚੱਲੂਗੀ, ਆਪਾਂ ਤੇ ਵੀਹ ਦੇ ਹੱਸ ਕੇ ਚਵਾਊਗੀ ਵੈਸੀ।
ਠੀਕ ਠੀਕ ਹੈ ਜੀ। ਤੇ ਆ ਸਾਹੀਵਾਲ ਚ ਆ ਗਈ ਜੇ, ਇਹ ਠੰਡੀ ਤੇਰੀ ਜੇ ਵੀ?
ਹਾਂਜੀ ਹਾਂਜੀ ਵੀਰ ਜੀ। ਹਾਂ, ਇਹ ਵੀ ਵੀਰ ਜੀ ਠੰਡੀ ਜੇ, ਅਜੇ ਆਪਣੇ ਕੋਲ ਰਾਤੀ ਆਈ ਹੈ।
ਠੀਕ ਹੈ। ਇਹ ਗੱਭਣ ਆ ਜਿਹੜੀ ਅਜੇ।
ਹਾਂਜੀ ਹਾਂਜੀ ਹਾਂਜੀ, ਇਹ ਗੱਭਣ ਹੈ, ਠੰਡੀ ਠੰਡੀ ਹੈ ਜੀ।
ਹਾਂ, ਦੇਖ ਸਕਦੇ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਘਰ ਚੋਂ ਲਈ ਆ, ਆਪਾਂ ਇੱਥੋਂ ਲਾਗੋਂ ਲਈ ਹੈ, ਦੂਰੋਂ ਨਹੀਂ ਲਈ।
ਹਾਂਜੀ,
ਆਂਦੇ ਵੀ ਅਸੀਂ ਪਹਿਲੇ ਸੂਏ ਤੇਰਾਂ ਕਿਲੋ ਚੋਇਆ।
ਠੀਕ ਹੈ।
ਹਾਂਜੀ ਵੀਰ ਜੀ।
ਤੇ
ਤੇ ਐਰਕਾਂ ਵੀ ਚਲੋ ਤੇਰਾਂ ਚਵਾਈ ਜਾਊ, ਚੌਦਾਂ ਚਵਾਈ ਜਾਊ, ਇੰਨਾ ਕੁ ਵੀਰ ਜੀ ਆਰਾਮ ਨਾਲ ਚਵਾਈ ਜਾਊਗੀ।
ਚਲੋ ਫਿਰ ਤੋਰ ਦਿਓ ਇੱਕ।
ਹਾਂਜੀ ਵੀਰ ਜੀ, ਜਿਸ ਤਰ੍ਹਾਂ ਆਪਾਂ ਨੂੰ ਘਰ ਵਾਲਿਆਂ ਨੇ ਦੱਸਿਆ ਨਾ, ਆਪਾਂ ਐਵੇਂ ਵੀਰ ਜੀ ਆਖੀ ਜਾਈਏ ਵੀ ਇਹਨੇ ਵੀਹ ਕਿਲੋ ਦੇਣਾ ਵਾ, ਤੇ ਵੀਰ ਜੀ ਜਿਸ ਤਰ੍ਹਾਂ ਨੂੰ ਘਰ ਵਾਲਿਆਂ ਨੇ ਦੱਸਿਆ ਸੀ ਉਸ ਤਰ੍ਹਾਂ ਹੀ ਤੁਹਾਨੂੰ ਦੱਸਤਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਅਜੇ ਤਿਆਰ ਹੋਣੀ ਹੈ ਇਹ ਥੱਲੇ, ਇਹ ਗਾਂਹ ਨੂੰ ਹਵਾਨਾ ਭਰਨ ਦੀ ਹੈ, ਜੇ ਪਛਾਣ ਨੂੰ ਭਰਨਾ ਹੀ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਹੈਗੀ ਸਾਹੀਵਾਲ ਚ ਆ ਜਿਹੜੀ।
ਹਾਂਜੀ ਵੀਰ ਜੀ, ਆਈ ਵੀ ਆਪਣੀ ਗਰੰਟੀ ਵਾਲੇ ਥਾਂ ਤੋਂ ਲਾਗੋਂ ਲਈ, ਆਪਣੇ ਗੁਆਂਢੋਂ ਲਈ ਆ।
ਠੀਕ ਹੈ ਜੀ।
ਉਹਨਾਂ ਨੇ ਘਰ ਦੀਆਂ ਵੱਛੀਆਂ ਪਾਲੀਆਂ, ਉਹਨਾਂ ਕੋਲ ਸਾਰੀਆਂ ਸਾਹੀਵਾਲ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ, ਹੈ ਵੀ ਠੰਡੀ ਧੀਰੀ ਜੀ।
ਚਲੋ ਲੈ ਜਾ ਫਿਰ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਚਲੋ ਸੂਈ ਸਾਈ ਹੁੰਦੀ ਤੇ ਭਾਵੇਂ ਪੰਜਾਹ ਦੀ ਵੇਚ ਦਿੰਦੇ, ਹੁਣ ਵੀਰ ਜੀ ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ
ਵਿੱਚੋਂ ਕਰਨਾ ਮਾਨਤਾਨ ਹੋਰ?
ਵੀਰ ਜੀ। ਜਿਹੜੀ ਜੈਸ ਨੂੰ ਦੇ ਹੀ ਦੇਣੀ ਨਾ ਆਪਾਂ, ਉਹ ਵੀਰ ਫੋਨ ਦਾ ਵੀ ਚਾਲੀ ਹਜ਼ਾਰ ਦੀ ਦੇਣੀ ਹੈ।
ਹਾਂਜੀ। ਅੱਛਾ, ਚਾਲੀ ਹਜ਼ਾਰ ਦੀ ਦੇ ਦੇਣੀ।
ਹਾਂਜੀ, ਚਾਲੀ ਹਜ਼ਾਰ ਦੀ, ਉਹ 'ਚ ਸੌ ਰੁਪਏ ਛੋਟ ਕਰਨੀ ਹੈ, ਜਿਹੜਾ ਵੀਰ ਨੂੰ ਪਸੰਦ ਹੋਊ ਲੈ ਜਾਓ ਵੀਰ ਜੀ, ਆਰਾਮ ਨਾਲ ਆਰਾਮ ਨਾਲ ਚਵਾਈ ਨਾ।
ਬਾਕੀ ਇਹ ਆ ਕਿ ਪੂਰੀਆਂ ਗਰਮੀਆਂ ਇਹਨੇ ਦੁੱਧ ਮੱਝਾਂ ਵਰਗਾ ਚਵਾਈ ਜਾਣਾ।
ਇਹ ਵੀ ਵੀਰ ਜੀ ਹੁਣ ਦਾ ਮੁੱਲ ਹੈ, ਤੁਹਾਨੂੰ ਪਤਾ ਸੂਈ ਹੋਵੇ ਫਿਰ ਤਾਂ ਭਾਵੇਂ ਪੰਜਾਹ ਹਜ਼ਾਰ ਦੀ ਵੇਚਦੀ ਹੈ।
ਠੀਕ ਹੈ ਜੀ।
ਹਾਂਜੀ ਵੀਰ ਜੀ, ਹਫ਼ਤਾ ਇੱਕ ਲੈ ਜਾਊਗੀ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਜੀ ਵੀ ਜਿਹੜਾ ਵੀ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ ਜੀ।
ਬਾਕੀ ਇਹ ਹੈ ਕਿ ਇੱਕ ਸੂਈ ਆ ਤੇ ਇੱਕ ਗੱਭਣ ਆ, ਗੱਭਣ ਇੱਥੇ ਆ ਕੇ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚਵਾਈ ਕਰਕੇ ਖੜੋ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।